ਅੱਜ ਧਰਨੇ ਦੇ ਵਿੱਚ ਆਇਆ ਮੁਹਾਲੀ ਜ਼ਿਲ੍ਹੇ ਦੇ ਕੜੂਆ ਬਲਾਕ ਦੇ 35 36 ਪਿੰਡਾਂ ਨੂੰ ਤੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ ਜਿਹੜਾ ਕਿ ਲੋਕ ਨਹੀਂ ਚਾਹੁੰਦੇ ਰੋਪੜ ਇੱਥੋਂ 3 ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ ਘਰ ਤੇ ਉੱਠ ਕੇ 5 ਮਿੰਟ ਚ ਤਹਿਸੀਲ ਪਹੁੰਚ ਜਾਂਦੇ ਆ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਉਹਨਾਂ ਦੀ ਸੋਖ ਨਹੀਂ ਹੈ ਐਸੀ ਸਹਿਮਤ ਐ ਸਰਕਾਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵੇ ਸਿੱਖਾਂ ਦੀ ਸਰਮੌਰ ਧਰਤੀ ਹੈ ਲੇਕਿਨ ਸਾਡੇ ਹੱਕਾਂ ਨੂੰ ਕਟਣਾ ਨਹੀਂ ਚਾਹੀਦਾ ਐਸੀ ਚਾਹੁੰਦੇ ਆ ਕਿ ਇਹ ਪਿੰਡ ਖਰੜ ਦੇ ਨਾਲ ਰਹਿਣ ਪਿੰਡਾਂ ਦੀ ਸਹਿਮਤੀ ਤੋਂ ਬਿਨਾ ਉਹਨਾਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਨਹੀਂ ਭੇਜਣਾ ਚਾਹੀਦਾ ਇਸ ਦੇ ਅਸੀਂ ਖਿਲਾਫ ਹਾਂ ਇਹਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਤੇ ਇਹ ਪਿੰਡਾਂ ਨੂੰ ਕਿਸੇ ਤਰ੍ਹਾਂ ਵੀ ਮੁਹਾਲੀ ਜ਼ਿਲ੍ਹੇ ਦੇ ਨਾਲ ਤੋਂ ਨਹੀਂ ਟੁੱਟਣ ਦਵਾਂਗੇ ਐਮਐਲਏ ਡਾਕਟਰ ਚੰਨੀ ਦਾ ਬਿਆਨ ਸੀ ਕੱਲ ਕਿ 10 ਪੜਿਆਂ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸਰਕਾਰ ਦਾ ਐਮਐਲਏ ਤੇ ਐਮਪੀ ਇੱਥੇ ਆਇਆ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਮਨਸ਼ਾ ਕੀ ਹੈ ਉਹ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ ਜੇ ਸਰਕਾਰ ਦੇ ਐਮਪੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਕਿ ਸਰਕਾਰ ਕੀ ਕਰਨ ਜਾ ਰਹੀ ਹੈ ਉਹ ਇਹ ਵਿਸ਼ਵਾਸ ਨਹੀਂ ਦਿਵਾ ਸਕਦਾ ਕਿ ਪਿੰਡ ਆਉਣਗੇ ਕਿ ਨਹੀਂ ਆਉਣਗੇ ਤਾਂ ਜਿਹਾ ਐਮਪੀ ਆ ਰਿਹਾ ਐਮਐਲਏ ਦਾ ਕੋਈ ਫਾਇਦਾ ਨਹੀਂ ਲੋਕ ਨਮਾਇੰਦਿਆਂ ਦੀ ਪੰਜਾਬ ਦੇ ਵਿੱਚ ਕੋਈ ਪੁੱਛਣੀ ਐ ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ ਮੈਂ ਪਹਿਲਾਂ ਵੀ ਕਿਹਾ ਸੀ 12 ਵਾਰੋਂ ਆ ਕੇ ਲੋਕ ਰਾਜ ਕਰਨਗੇ ਤੇ ਅੱਜ ਉਹੀ ਹਾਲਾਤ ਐ ਪੰਜਾਬ ਦੇ ਸਾਡੇ ਆਲੇ ਸਿਰ ਮੂਕ ਦਰਸ਼ਕ ਬਣੇ ਹੋਏ ਐ ਤੇ ਗੋਡੇ ਇਹਨਾਂ ਨੇ ਟੇਕੇ ਪਏ ਐ ਜੋ ਫੈਸਲਾ ਲੈਂਦੇ ਆ ਦਿੱਲੀ ਵਾਲੇ ਲੈਂਦੇ ਐਮਐਲਏ ਕਾਉਂਨ ਚੰਨੀ ਲਿਖ ਕੇ ਦੇ ਗਏ ਨੇ ਉਹ ਕਹਿੰਦਾ ਮੈਂ ਲਿਖ ਕੇ ਦਿੰਦਾ ਮੇਰੀ ਜਵਾਨ ਹੈ ਇੱਕ ਵੀ ਪਿੰਡ ਨਹੀਂ ਪੈਣ ਦਿੰਦਾ ਮੈਂ ਬਾਈ ਜੀ ਫੇਰ ਉਹ ਡੀਸੀ ਜਾਂ ਚੀਫ ਸੈਕਟਰੀ ਦੀ ਚਿੱਠੀ ਲਿਆਵੇ ਕਿ ਜੀ ਇਹ ਪਿੰਡ ਇੱਥੇ ਹੀ ਰਹਿਣਗੇ ਕਿਸੇ ਨੂੰ ਸਾਡਾ ਕਿਹੜੇ ਕਿਸੇ ਨੂੰ ਸਾਨੂੰ ਕਿਹੜੇ ਜ਼ਰੂਰੀ ਹੈ ਕਿ ਅਸੀਂ ਧਰਤੀ ਪਰ ਆ ਕੇ ਬੈਠੀਏ ਵਕੀਲ ਸਹਿਬਾਨ ਐਨੇ ਪੜੇ ਲਿਖੇ ਲੋਕ ਆ ਪਿੰਡਾਂ ਦੀਆਂ ਪੰਚਾਇਤਾਂ ਅੱਜ ਇੱਥੇ ਧਰਨਾ ਦੇ ਰਹੀਆਂ 5 ਦਿਨਾਂ ਤੋਂ ਲੇਕਿਨ ਸਰਕਾਰ ਲਿਖਤੀ ਤੌਰ ਤੇ ਦੇ ਦੇ ਕਿ ਜੀ ਅਸੀਂ ਨਹੀਂ ਇਹ ਪਿੰਡਾਂ ਨੂੰ ਚੇਂਜ ਕਰਾਂਗੇ ਤਾਂ ਕਿਸੇ ਨੂੰ ਸ਼ੌਕ ਨਹੀਂ ਹੈ ਧਰਨਾ ਲਾਉਣ ਦਾ ਪੰਜਾਬ ਯੂਨੀਵਰਸਿਟੀ ਜਿਹੜੀ ਲੱਗਿਆ ਹੋਇਆ ਹੈ ਜਿੰਨੇ ਵੀ ਸਾਡੇ ਇੰਸਟੀਚੂਸ਼ਨ ਹੈ ਚਾਹੇ ਉਹ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਤੇ ਵੀ ਡਾਕਾ ਮਾਰਿਆ ਜਾ ਰਿਹਾ ਹੈ ਸੀਆਰਪੀ ਐਪ ਜਿਹੜੀ ਹੈ ਉਹ 50 ਕਿਲੋਮੀਟਰ ਤੱਕ ਬੀਐਸਐਫ ਹੈ ਜਿਹੜੀ ਉਹ ਬਿਠਾ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਉਹ ਵੀ ਸਾਡਾ ਜਿਹੜਾ ਹਿੱਸਾ ਹੈ ਕੇਂਦਰ ਸਰਕਾਰ ਨੇ ਆਪਣੇ ਅੰਡਰ ਕਰ ਲਿਆ ਹੁਣ ਇਹ ਪੰਜਾਬ ਯੂਨੀਵਰਸਿਟੀ ਨੂੰ ਲੁੱਟਣ ਲੱਗੇ ਵੇ ਆ ਜਿਹੜਾ ਕਿ ਅਸੀਂ ਨਹੀਂ ਲੁੱਟਣ ਦਵਾਂਗੇ ਮੈਂ ਵੀ ਉੱਥੇ ਧਰਨੇ 'ਚ ਸ਼ਾਮਿਲ ਐ ਅਸੀਂ ਸੰਘਰਸ਼ ਕਰਾਂਗੇ ਜਦ ਤੱਕ ਵੋਟਾਂ ਡਿਕਲੇਅਰ ਨਹੀਂ ਕਰ ਦਿੰਦੇ ਉਹ ਪੰਜਾਬ